ਸਮਾਣਾ ਸਦਰ ਪੁਲਿਸ ਸਟੇਸ਼ਨ ਦੇ ਇੰਚਾਰਜ ਬਿਕਰਮਜੀਤ ਸਿੰਘ ਜੀ ਨੂੰ ਲਾਇਆ ਗਿਆ ਹੈ। ਬਿਕਰਮਜੀਤ ਸਿੰਘ ਜਿਨ੍ਹਾਂ ਨੇ ਆਪਣਾ ਕਾਰੋਬਾਰ ਸੰਭਾਲਣ ਦੇ ਬਾਅਦ ਇਲਾਕੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਵੀ ਕੋਈ ਵੀ ਸ਼ਰਾਰਤੀ ਤੱਤਵ ਜਾਂ ਨਸ਼ਾ ਵੇਚਣ ਵਾਲਾ ਹੈ, ਉਸ ਨੂੰ ਬਿਲਕੁਲ ਵੀ ਨਹੀਂ ਬਖਸ਼ਿਆ ਜਾਵੇਗਾ। ਜੋ ਵਿਦਆਊਟ ਡਾਕੂਮੈਂਟ ਕੇ ਮੂੰਹ ਢੱਕ ਕੇ ਜਾਂ ਵਿਦਆਊਟ ਨੰਬਰ ਆਪਣੀ ਗੱਡੀਆਂ ਚਲਾ ਰਹੇ ਹੈ, ਵਾਹਨ ਚਲਾ ਰਹੇ ਹੈ, ਉਹਨਾਂ ਦੇ ਖਿਲਾਫ ਵੀ ਸਖਤ ਐਕਸ਼ਨ ਹੋਵੇਗਾ। ਕਿ ਗੱਲਬਾਤ ਕਰਦੇ ਹਾਂ, ਉਹਨਾਂ ਨੇ ਆਪਣੀ ਡਿਊਟੀ ਇੱਥੇ ਸੰਭਾਲ ਲਈ ਹੈ ਔਰ ਸਮਾਣਾ ਦੇ ਜਿਹੜੇ ਇਲਾਕੇ ਦੇ ਪੇਂਡੂ ਇਲਾਕਾ ਹੈ, ਉਸ ਦੇ ਵਿੱਚ ਇਹਨਾਂ ਦੀ ਕਿਸ ਤਰ੍ਹਾਂ ਦੀ ਹਦਾਇਤਾਂ ਇਹਨਾਂ ਵੱਲੋਂ ਜਾਰੀ ਕੀਤੀ ਗਈਆਂ, ਜਿਸ ਤਰ੍ਹਾਂ ਕਈ ਲੋਕ ਨਸ਼ਾ ਜ਼ਿਆਦਾ ਵੇਚਦੇ ਹੈ ਜਾਂ ਕੋਈ ਸ਼ਰਾਰਤੀ ਅਨਸਰ ਹੈ, ਕਿਸ ਤਰ੍ਹਾਂ ਉਹਨਾਂ ਦੇ ਖਿਲਾਫ ਐਕਸ਼ਨ ਹੋਗਾ ਆਪਦਾ?
ਵੇਖੋ, ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਊਗਾ। ਪੰਜਾਬ ਗੌਰਮੈਂਟ ਦੀਆਂ, ਸਾਡੇ ਜਿਹੜੇ ਸੀਨੀਅਰ ਅਫੀਸਰ ਦੀਆਂ ਇੰਸਟਰਕਸ਼ਨਸ ਹੈ, ਉਹਨਾਂ ਦੀ ਇਨਮਿਨ ਪਾਲਣਾ ਕੀਤੀ ਜਾਵੇ। ਜਿਹੜੇ ਜਿੱਥੋਂ ਤੱਕ ਸ਼ਰਾਰਤੀ ਅਨਸਰਾਂ ਦੀ ਗੱਲ ਹੈ, ਜਿਵੇਂ ਹਾਰਨ ਵਜਾਉਂਦੇ ਆ ਗੱਡੀਆਂ ਦੇ, ਮੋਟਰਸਾਈਕਲਾਂ ਦੇ ਪਟਾਕੇ ਵਜਾਉਂਦੇ ਆ, ਉਹਨਾਂ ਨੂੰ ਵੀ ਜਿਹੜੀ ਹੈ ਬਰਦਾਸ਼ਤ ਦੀ ਮੱਦ ਬਾਹਰ ਹੈ ਕੰਮ। ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ, ਬਿਲਕੁਲ। ਇਹਦੇ ਤੋਂ ਇਲਾਵਾ ਮੈਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਵਿਜ਼ਿਟ ਕਰਾਂਗਾ, ਸਾਰਿਆਂ ਨਾਲ ਪਰਿਵਾ- ਪਰਿਵਾਰਕ ਤੌਰ 'ਤੇ ਮਿਲਾਂਗਾ।
ਇੱਕ ਮਿੰਟ ਸਰ, ਇੱਕ ਮਿੰਟ ਸਰ, ਹਾਂ। ਜੀ,
ਜੇ ਕੋਈ ਨਸ਼ਾ ਵੇਚਣ ਦੇ ਰਿਗਾਰਡਿੰਗ ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦਾ ਹੈ, ਉਹਦਾ ਨਾਮ ਬਿਲਕੁਲ ਗੁਪਤ ਰੱਖਿਆ ਜਾਊਗਾ। ਸੀਕਰੇਟ ਤੌਰ 'ਤੇ ਉਹਦੀ ਗੱਲਬਾਤ ਸੁਣ ਕੇ ਮੈਨੂੰ ਸਪੈਸ਼ਲ ਮਿਲ ਵੀ ਸਕਦਾ, ਇਕੱਲੇ ਨੂੰ ਵੀ ਮਿਲ ਸਕਦਾ, ਟੈਲੀਫੋਨ 'ਤੇ ਵੀ ਮੈਨੂੰ ਦੱਸ ਸਕਦਾ।
ਉਸਕੇ ਬਾਅਦ ਐਕਸ਼ਨ ਹੋਗਾ, ਬਿਲਕੁਲ ਬਿਲਕੁਲ ਐਕਸ਼ਨ ਹੋਗਾ ਉਹਦੇ ਬਾਅਦ।
ਬਿਲਕੁਲ ਕੁਇਕ ਐਕਸ਼ਨ ਹੋਊਗਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ Purshottam Kaushik, Samana News।